ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮੈਨੂੰ ਚੰਗਾ ਸਮਝਦੇ ਨੇ ਮੇਰਾ ਧੰਨਵਾਦ ਕਰਦੇ ਨੇ ਉਹ ਤਾਂ ਮੈਨੂੰ ਮੈਸੇਜ ਕਰਕੇ ਕਹਿੰਦੇ ਹੁੰਦੇ ਜਾਂਦੇ ਜੀ ਕਦੋਂ ਫੋਨ ਕਰੀਏ ਉਹ ਡਿਸਟਰਬ ਨਹੀਂ ਕਰਦੇ ਜਾਂ ਮੈਨੂੰ ਮੈਸੇਜ ਕਰ ਦਿੰਦੇ ਹੁੰਦੇ ਨੇ ਤੁਹਾਡਾ ਧੰਨਵਾਦ ਤੁਸੀਂ ਲੰਬੀ ਉਮਰ ਜਿਓ ਚੜ੍ਹਦੀ ਕਲਾ ਹੋਵੇ ਤੁਹਾਡੀ ਪਰ ਜਿਹੜੇ ਹੁਣ ਆ ਪੰਜਾਂ ਦਿਨਾਂ ਦੇ ਵਿੱਚ ਫੋਨ ਆਉਂਦੇ ਨੇ ਉਹ ਜਿਆਦਾ ਢੱਡਰੀਆਂ ਵਾਲਿਆਂ ਦੇ ਜਿਹੜੇ ਜੁੜੇ ਹੋਏ ਨੇ ਨਿਕਟ ਵਰਤੀ ਉਹਨਾਂ ਦੇ ਆਉਂਦੇ ਆ ਅੱਜ ਇੱਕ ਫੋਨ ਆਇਆ ਗਿਆਨੀ ਜੀ ਜੇ ਢੱਡਰੀਆਂ ਵਾਲੇ ਸਾਡੇ ਭਾਈ ਸਾਹਿਬ ਕੱਲ ਤੱਕ ਤੇ ਗਏ ਨੇ ਉਹ ਕੌਮ ਦੇ ਭਲੇ ਲਈ ਗਏ ਨੇ ਮੈਂ ਕਿਹਾ ਹਾਂਜੀ ਐਂ ਤਾਂ ਕਹਿੰਦੇ ਵੀ ਕੌਮ ਦਾ ਭਲਾ ਹੋਵੇ ਐਂ ਤਾਂ ਕਹਿੰਦੇ ਸਾਰਾ ਪੰਜਾਬ ਅਮਰ ਛਕਲੇ ਨਸ਼ੇ ਖਤਮ ਹੋ ਜਾਣ ਪੰਜਾਬ ਚੋਂ ਅਸੀਂ ਸਾਰੇ ਇੱਕ ਮਿਕ ਹੋ ਕੇ ਰਹੀਏ ਮੈਂ ਤਾਂ ਕਹਿੰਦਾ ਸਾਰਾ ਪੰਜਾਬ ਇੱਕ ਥਾਲੇ ਵਿੱਚ ਪ੍ਰਸ਼ਾਦਾ ਛੱਕੇ ਇੰਨਾ ਚਾਹੁੰਦੇ ਆ ਜਵਾਬ ਨਹੀਂ ਹੈ ਮੇਰੀਆਂ ਗੱਲਾਂ ਦਾ ਮੈਂ ਤਾਂ ਇਹ ਕਹਿ ਰਿਹਾ ਵੀ ਅਕਾਲ ਤਖਤ ਤੇ ਨਰੈਣੂ ਮਹੰਤਾਂ ਦਾ ਕਬਜ਼ਾ ਹੈ ਢੜੀਆਂ ਵਾਲੇ ਅਕਾਲ ਤਖਤੇ ਨਹੀਂ ਗਏ ਬਾਦਲਾਂ ਦੇ ਪੈਰਾਂ ਵਿੱਚ ਬੈਠੇ ਜਾ ਕੇ ਮੈਂ ਕਦੋਂ ਕਹਿਣਾ ਮੀਟਰ ਡੰਗਾਂ ਵਾਲੇ ਕੰਮ ਦਾ ਭਲਾ ਨਾ ਕਰਨੀ ਤਾਂ ਕਹਿੰਦਾ ਕਰਨ ਪਰ ਡਰਾਮਾ ਨਾ ਕਰੋ ਡਰਾਮਾ ਕੀ ਕਰ ਰਹੇ ਹੋ ਅਸੀਂ ਧਰਮ ਪਰਿਵਰਤਨ ਹੋ ਰਿਹਾ ਹੈ ਉਹ ਰੋਕਣਾ ਹੈ ਕਿੱਦਾਂ ਰੋਕੋਗੇ ਚਲੋ ਮੌਕੇ ਤੇ ਚੇਤੇ ਆ ਗਿਆ ਦੋਸ ਵਾਲ ਢੰਗਾਂ ਵਾਲੇ ਨੂੰ ਕਰਨੇ ਆ ਵੀ ਕੈਨੇਡਾ ਜਾ ਕੇ ਆਏ ਹੋ ਉਹ ਕੰਟਰੀ ਕਿਹਨਾਂ ਦੀ ਹੈ ਅਮਰੀਕਾ ਜਾਣਦੇ ਹੋ ਉਹ ਕੰਟਰੀ ਕਿਹਨਾਂ ਦੀ ਹੈ ਆਸਟ੍ਰੇਲੀਆ ਜਾਣਦੇ ਹੋ ਉਹ ਕੰਟਰੀ ਕਿਹਨਾਂ ਦੀ ਹੈ ਉਹ ਵੀ ਗ੍ਰਿਸਨਾ ਦੀ ਹੈ 에어ਪੋਰਟ ਤੇ ਖੜ ਕੇ ਕਹਿ ਦੇਓਗੇ ਵਿਦੇਸ਼ੀ ਧਰਮ ਪਰਿਵਰਤਨ ਬੰਦ ਕਰਨਾ ਅਗਲੇ ਪਾਸਪੋਰਟਾਂ ਤੇ ਇਹੋ ਜਿਹੇ ਮੋਹਰਾ ਲਾਉਣਗੇ 에어ਪੋਰਟ ਤੇ ਇੰਟਰ ਵੀ ਨਹੀਂ ਹੋ ਸਕਦੇ ਤੁਸੀਂ ਗੱਲ ਚੇਤੇ ਰੱਖਿਓ ਗਹਿਣਾ ਬੜਾ ਸੌਖਾ ਹੈ ਅੱਛਾ ਇੱਕ ਮੁਹਾਵਰਾ ਪਤਾ ਨਹੀਂ ਕਹਾਵਤ ਹੁੰਦੀ ਹੈ ਆਪਾਂ ਕਿਹੜਾ ਇੰਨੇ ਪੜੇ ਲਿਖੇ ਤੇ ਉਹ ਕੀ ਹੈ ਕਹਿੰਦੇ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਆ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ ਇਹ ਕੀ ਢੁਕਦੀ ਹੈ ਹੁਣ ਜਿਹੜੇ ਕਹਿੰਦੇ ਨੇ ਧਰਮ ਪਰਿਵਰਤਨ ਰੁਕਾਂਗੇ ਅੱਛਾ ਜਿਹੜੇ ਸਟੋਰਾਂ 'ਤੇ ਜਾ ਕੇ ਆ ਬੂਟ 500 ਡਾਲਰ ਦੇ ਨੇ ਘੁੰਮਦੇ ਹੋ ਉਹ ਸਟੋਰ ਕੀਤੇ ਨੇ ਦੱਸਿਓ ਮੜਾ ਜੀ ਜਿਹੜੀਆਂ ਘੜੀਆਂ ਲੱਗੀਆਂ ਨੇ ਬਾਬਾ ਜੀ 10-10 ਲੱਖ ਦੀਆਂ ਗੁੱਟ ਤੇ ਲਾਈਆਂ ਹੋਈਆਂ ਨੇ ਐਨਕਾਂ ਲੱਗੀਆਂ ਨੇ 2-2 ਲੱਖ ਦੀਆਂ ਉਹ ਕਿੱਥੋਂ ਖਰੀਦੀਆਂ ਨੇ ਇੰਡੀਆ 'ਤੋਂ ਘੜੀ ਨਹੀਂ ਬਣਦੀ ਨਾਇਨਕ ਬਣਦੀ ਐ ਸਮਝ ਆਈ ਐਦਾਂ ਨਹੀਂ ਹੁੰਦਾ ਮੈਂ ਤਾਂ ਸਵਾਲ ਇਹ ਕੀਤੇ ਸੀ ਮੀਟਰ ਢੀਆਂ ਵਾਲੇ ਕੌਮ ਲਈ ਪ੍ਰਚਾਰ ਕਰਨ ਅਸ਼ਾ ਮੈਂ ਪਹਿਲਾਂ ਕਿਉਂ ਨਹੀਂ ਬੋਲਿਆ ਜਦੋਂ ਕਾਲ ਤੱਕ ਤੇ ਨਹੀਂ ਗਏ ਸੀ ਉਹ ਤਾਂ ਸਿ ਹੱਕ ਚ ਬੁਲਦੇ ਰਹੇ ਹੁਣ ਵਿਰੋਧ ਕਿਉਂ ਕਰਦੇ ਆ ਵਿਰੋਧ ਤਾਂ ਕਰਦੇ ਆ ਵੀ ਜਿਹੜੇ ਕਾਲ ਤੱਕ ਤੇ ਗਏ ਹੋ ਉਹ ਆਕਾਲ ਤੱਕ ਤੇ ਨਰੇਣੂ ਮਹੰਤਾ ਦਾ ਕਬਜ ਹੈ ਸਾਨੂੰ ਪ੍ਰੋਬਲਮ ਇਹ ਹੈ ਮੈਂ ਜਿਹੜੀਆਂ ਭੇਡਾਂ ਨੇ ਤੁਸੀਂ ਭਾਈ ਸਾਹਿਬ ਨੂੰ ਇਦਾਂ ਨਾ ਕਹੋ ਹੋਰ ਕੀ ਕਹੀਏ ਜੀ ਤੁਸੀਂ ਤਾਂ ਭੇਡਾਂ ਬਣ ਗਏ ਸੀ ਬਣ ਜਗੇ ਜਿੰਨਾ ਚਿਰ ਸਵਾਸ ਚੱਲਦੇ ਨੇ ਨਾ ਬਾਦਲਾਂ ਨੂੰ ਜੁੱਤੀ ਥੱਲੇ ਰੱਖਾਂਗੇ ਇਹ ਗੱਲ ਚੇਤੇ ਰੱਖਿਓ ਤੁਸੀਂ ਨਹੀਂ ਮੰਨਣਾ ਨਾ ਮੰਨੋ ਪਰ ਜਿਹੜੇ ਸਵਾਲ ਕੀਤੇ ਨੇ ਨਾ ਉਹਨਾਂ ਦਾ ਜਵਾਬ ਦੇ ਮੈਨੂੰ ਗਾਲਾਂ ਕੱਢ ਕੀ ਕਰੋਗੇ ਮੈਨੂੰ ਫੋਨ ਕਰਕੇ ਕਰੋਗੇ ਜੇ ਜ਼ਰਤ ਹੈਗੀ ਆ ਤਾਂ ਜਿਹੜਾ ਢੜੀਆਂ ਵਾਲਾ ਕਹਿੰਦਾ ਸਵਾਲ ਕਰਿਆ ਕਰੋ ਆਰਗੂਮੈਂਟ ਹੋਣੀ ਚਾਹੀਦੀ ਆ ਉਹਨੂੰ ਕਹੋ ਨਾ ਜਾ ਕੇ ਵੀ ਬਾਬਾ ਕਿਉਂ ਗਿਆ ਸੀ ਬਾਦਲਾਂ ਦੇ ਪੈਰਾ ਵਿੱਚ ਬੈਠਣ ਵਾਸਤੇ ਹੈ ਜ਼ਰਤ ਅੱਛਾ ਇਹਨਾਂ ਸਾਖੀਆਂ ਪਤਾ ਕਿਸਨੀਆਂ ਲੋਕਾਂ ਦੇ ਕਿ ਗੁਰੂ ਕਲੰਗੀਧਰ ਸੱਚੇ ਪਾਤਸ਼ਾਹ ਜੀ ਦਾ ਦੋਦੀ ਸਮਾਧ ਕੋਲੋਂ ਲੰਗਣ ਡੈ ਸੀ ਤੇ ਉੱਥੇ ਉਹਨਾਂ ਨੇ ਤੀਰ ਝੁਕਾ ਦਿੱਤਾ ਤੇ ਗੁਰੂ ਪਾਤਸ਼ਾਹ ਦੀ ਬਾਹ ਫੜ ਲਈ ਤੇ ਕੀਨੇ ਕਿਹਾ ਸੀ ਤੁਸੀਂ ਸੁਣਿਆ ਸਾਕੀਆਂ ਗੁਰੂ ਕਲੰਗੀਧਰ ਸੱਚੇ ਪਾਤਸ਼ਾਹ ਦਾਦੂ ਦੀ ਸਮਾਧ ਵੱਲ ਤੀਰ ਝਕਾਉਣ ਉਹ ਤਾਂ ਸਿੰਘ ਕਹਿੰਦੇ ਬਾਹ ਫੜ ਲੈਂਦੇ ਆ ਕਿ ਤੀਰ ਕਿਉਂ ਝਕਾਇਆ ਤੁਸੀਂ ਤੁਸੀਂ ਨਮਸਕਾਰ ਕੀਤੀ ਹੈ ਤੇ ਤੁਹਾਨੂੰ ਕੋਈ ਸਵਾਲ ਵੀ ਨਾ ਕਰੇ ਬਾਜੀ ਵਾ ਕੀ ਮਾਤਾਂ ਨੇ ਮਤਲਬ ਤੁਹਾਡੇ ਗੁਲਾਮ ਬਣ ਕੇ ਤੁਸੀਂ ਜੋ ਕਹੋਗੇ ਤੋਤਾ ਰਟਨ ਉਹੀ ਹੋਵੇ ਤੁਹਾਡੇ ਪਿੱਛੇ ਪਿੱਛੇ ਦੁਰੀ ਜਾਈਏ ਇੱਕ ਕੋਈ ਪੰਡਿਤ ਸੀ ਵਿਦਵਾਨ ਉਹਦੇ ਕੋਲੇ ਇੱਕ ਗਧਾ ਖੋਤਾ ਰੱਖਿਆ ਸੀ ਹੁਣ ਉਹ ਗਦੇ ਉੱਪਰ ਚੜ ਕੇ ਜਾਂਦਾ ਸੀ ਪੰਡਿਤ ਕਥਾ ਕਰਨ ਵਾਸਤੇ ਬਗਾ ਬੜੀਆ ਮਾਲ ਪੂੜੇ ਪੰਡਤ ਨੂੰ ਛਕਣ ਬਾਅਦ ਤੇ ਮਿਲਦੇ ਸੀ ਖੀਰ ਬਦਾਮਾਂ ਵਾਲੀ ਤੇ ਉਹ ਗਧਾ ਕਹਿੰਦਾ ਕਹਿੰਦਾ ਪੰਡਤ ਜੀ ਕਹਿੰਦਾ ਚਾਰ ਅੱਖਰ ਮੈਨੂੰ ਪੜਾ ਦੇ ਮੈਂ ਵੀ ਨਜ਼ਾਰੇ ਲਾਵਾਂ ਉਹ ਕਹਿੰਦਾ ਪਹਿਲਾਂ ਦੋ ਗਧੇ ਹੋਰ ਲੈ ਕੇ ਆ ਚਲ ਖੋਤੇ ਕਹਿ ਦਿੰਨਾ ਕਾਨੂੰ ਪੰਜਾਬੀ ਬੋਲਣੀ ਹੈ ਉਹ ਕਹਿੰਦਾ ਦੋ ਖੋਤੇ ਪਹਿਲਾਂ ਹੋਰ ਲੈ ਕੇ ਆ ਕਹਿੰਦਾ ਕਿਉਂ ਕਹਿੰਦਾ ਜਦ ਤੈਨੂੰ ਪੜਾਤਾ ਤੂੰ ਮੇਰੇ ਹੱਥੋਂ ਜਾਵੇਂਗਾ ਜਦੋਂ ਤੂੰ ਪੜ ਗਿਆ ਤੂੰ ਪੜਤ ਵਣ ਕੇ ਇੱਕ ਗਧੇ ਤੈਨੂੰ ਲੋੜ ਆ ਫਿਰ ਦੋ ਗਧੇ ਹੋਰ ਲੈ ਕੇ ਆ ਤੈਨੂੰ ਪੜਾ ਦਿੰਨਾ ਕਹਿੰਦਾ ਇਹ ਉਹ ਲੋਕ ਨੇ ਜਿਹੜੇ ਖੋਤੇ ਸਮਝਦੇ ਲੋਕਾਂ ਨੂੰ ਮਤਲਬ ਵੀ ਜੇ ਤੁਹਾਨੂੰ ਕੋਈ ਸਵਾਲ ਕਰੇ ਉਹ ਸਵਾਲ ਤੁਹਾਨੂੰ ਚੰਗਾ ਨਾ ਲੱਗੇ ਫਿਰ ਤੁਸੀਂ ਗਾਲਾਂ ਕੱਢੋ ਜੇ ਤੁਹਾਡੀ ਚਾਪਲੂਸੀ ਕਰਗੇ ਫਿਰ ਗਿਆਨੀ ਬੁੱਟਾ ਸਿੰਘ ਕਿਆ ਬਾਤ ਹੈ ਗਿਆਨੀ ਬੁੱਟਾ ਸੀ ਕੌਮ ਦੇ ਹੀਰੇ ਨੇ ਫਿਰ ਇਦਾਂ ਗੱਲਾਂ ਕਰਨੀਆਂ ਓਦਾਂ ਇਹ ਗੋਲ ਕਚੂਰ ਹੈ ਇਹ ਤਾਂ ਕੌਮ ਦਾ ਦੁਸ਼ਮਣ ਹੈ ਫਿਰ ਇਦਾਂ ਗੱਲਾਂ ਕਰਨੀਆਂ ਨੇ ਜਵਾਬ ਦਿਓ ਬੰਦੇ ਦੇ ਪੁੱਤ ਬਣ ਕੇ ਮੈਂ ਸਵਾਲ ਇਹ ਕੀਤੇ ਨੇ ਵੀ ਢੱਡਰੀਆਂ ਵਾਲੇ ਕਾਲ ਤਖਤੇ ਗਏ ਨੇ ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠੇ ਨੇ ਬਾਦਲਾਂ ਨੇ 10-15 ਲੱਖ ਬੋਟ ਜਿਹੜੇ ਢੱਡੀਆਂ ਵਾਲੇ ਨੇ ਇਕੱਠੇ ਕੀਤੀ ਆ ਉਹ ਖਰੀਦੀ ਐ ਸਵਾਲ ਮੈਂ ਇਹ ਕੀਤੇ ਨੇ ਇਹ ਜਵਾਬ ਹੈਗਾ ਦੇ ਦਿਓ ਤੇ ਨਹੀਂ ਕੰਤਾਂ ਵਿੱਚ ਟੱਕਰਾਂ ਮਾਰੋ ਮੈਨੂੰ ਫੋਨ ਕਰਨ ਦੇ ਨਾਲ ਕੁਝ ਨਹੀਂ ਪੈਣਾ ਅਸੀਂ ਨਾ ਕਿਸੇ ਦੇ ਕਹਿਣ ਤੇ ਬੋਲਦੇ ਆ ਤੇ ਨਾ ਬੋਲੀਏ ਜੇ ਢੱਡੀਆਂ ਵਾਲੇ ਕੋਈ ਚੰਦਾ ਕੰਮ ਕਰਨਗੇ ਉਹਦੀ ਵੀ ਸ਼ਲਾੰਘਾ ਕਰਾਂਗੇ ਆਪਾਂ ਅਸੀਂ ਨਾ ਸ਼ੁਕਰੇ ਨਹੀਂ ਹੈ ਜੀ ਜਿਹੜਾ ਬੰਦਾ ਚੰਗਾ ਕੰਮ ਕਰੂਗਾ ਨਾ ਉਹ ਕੋਈ ਵੀ ਹੋਵੇ ਉਹਦੀ ਸ਼ਲਾੰਗ ਕਰਾਂਗੇ ਧੰਨਵਾਦ ਕਰਾਂਗੇ ਉਹਦਾ ਦੋਨੋਂ ਹੱਥ ਜੋੜ ਕੇ ਵੀ ਕਿਆ ਬਾਤ ਹੈ ਨਜ਼ਾਰਾ ਆ ਗਿਆ ਕਮਾਂਗੇ ਪਰ ਜਿਹੜਾ ਸਵਾਲ ਕੀਤਾ ਬੰਦੇ ਦੇ ਪੁੱਤ ਬਣ ਕੇ ਤਾਂ ਜਵਾਬ ਦਿਓ ਗਾਲਾਂ ਕੱਢਣਾ ਕੀ ਹੈ ਕੱਢੇ ਚੱਲੋ ਜਿੰਨੀਆਂ ਮਰਜੀ ਜਮਾਨ ਤੁਸੀਂ ਆਪਣੀ ਗੰਦੀ ਕਰਨੀ ਕੱਢੀ ਚੱਲੋ ਅੱਛਾ ਫੋਨ ਵੀ ਕਿਹੜੇ ਕਰਦੇ ਆ ਜਦੋਂ ਪੁੱਛ ਲਈਏ ਬੀ ਮੂਲ ਮੰਤਰ ਦੇ ਅਰਥ ਹੁੰਦੇ ਨਹੀਂ ਸਾਡੇ ਭਾਈ ਸਾਹਿਬ ਆਂਦੇ ਆ ਸਾਡੇ ਭਾਈ ਸਾਹਿਬ ਆਂਦੇ ਆ ਕੀ ਆਂਦੇ ਆ ਭਾਈ ਸਾਹਿਬ ਅੱਖਾਂ ਬੰਦ ਕਰਕੇ ਵਾਹਿਗੁਰੂ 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 ਕਰੀ ਚੱਲੋ ਵਰਗੀ ਆਂਦੇ ਆ ਭਾਈ ਸਾਹਿਬ ਬਾਬੇ ਨਾਨਕ ਨੂੰ ਭੂਤ ਨਾਂ ਬੇਤਾਲਾ ਪੱਥਰ ਤਾਂ ਪਏ ਜਦੋਂ ਉਹਨੇ ਕਿਸੇ ਹਿੰਦੂ ਨੂੰ ਕਿਹਾ ਤੂੰ ਹਿੰਦੂ ਬਣ ਕੇ ਰਹਿ ਧਰਮ ਪਰਵਰਤਨ ਨਹੀਂ ਕੀਤਾ ਜੇ ਮੁਸਲਮਾਨ ਨੂੰ ਟਕਰੇ ਨੂੰ ਕਿਹਾ ਤੂੰ ਨਵਾਜਾਂ ਪੜ ਆਪਣੀ ਸ਼ਰਹ ਦੇ ਮੁਤਾਬਕ ਚੱਲ ਪੱਥਰ ਉਦੋਂ ਵੱਜੇ ਭੂਤ ਨਾ ਬੇਤਾਲਾ ਉਦੋਂ ਕਿਹਾ ਰਾਜੇ ਸ਼ੀ ਮੁਕਦਮ ਕੁੱਤੇ ਜਦੋਂ ਕਿਹਾ ਕਿਨੂੰ ਕਿਹਾ ਮੌਕੇ ਦਾ ਇੱਕ ਸਟੇਟ ਦਾ ਰਾਜਾ ਮੁੱਖ ਮੰਤਰੀ ਹੋਣਾ ਉਸ ਵਕਤ ਜਿਹਨੂੰ ਇਹ ਸ਼ਬਦ ਵਰਤੇ ਹੈ ਕਹਿ ਦੋਂਗੇ ਅੱਜ ਕਿੱਦਾਂ ਤੁਸੀਂ ਤੜਫਦੇ ਹੋ ਤੜਫੀ ਜਾਓ ਸਵਾਲ ਕੀਤੇ ਨੇ ਜੇ ਜਵਾਬ ਹੈਗਾ ਤੇ ਦਿਓ ਨਿਕੰਤਾਂ ਵਿੱਚ ਮਾਰੋ ਟੱਕਰਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ